ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਰਾਤ ਸਮੇਂ ਲਿਫਟ ਲੈਣ ਦੇ ਬਹਾਨੇ ਰਾਹਗੀਰਾਂ ਨਾਲ ਲੁੱਟ-ਖੋਹ ਕਰਨ ਵਾਲੀ ਇੱਕ ਔਰਤ ਅਤੇ ਦੋ ਵਿਅਕਤੀਆਂ ਨੂੰ ਥਾਣਾ ਆਨੰਦਗੜ੍ਹ ਦੀ ਕੀਤਾ ਗਿਆ ਗ੍ਰਿਫਤਾਰ। 65,000 ਰੁਪਏ ਦੀ ਲੁੱਟੀ ਗਈ ਨਕਦੀ ਵੀ ਕੀਤੀ ਗਈ ਬਰਾਮਦ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਦੇ ਥਾਣਾ ਆਨੰਦਗੜ੍ਹ ਦੀਆਂ, ਜਿੱਥੇ ਕਿ ਪੁਲਿਸ ਦੇ ਵੱਲੋਂ ਇੱਕ ਟਰੱਕ ਡਰਾਈਵਰ ਦੀ ਸ਼ਿਕਾਇਤ ਦੇ ਉੱਪਰ ਇਹਨਾਂ ਦੋ ਵਿਅਕਤੀਆਂ ਤੇ ਇੱਕ ਔਰਤ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਰਾਤ ਸਮੇਂ ਲਿਫਟ ਲੈਣ ਦੇ ਬਹਾਨੇ ਵਹੀਕਲਾਂ ਦੇ ਵਿੱਚ ਸਵਾਰ ਹੋ ਜਾਂਦੀ ਸੀ ਅਤੇ ਅੱਗੇ ਸਾਥੀਆਂ ਦੀ ਮਦਦ ਨਾਲ ਰਾਹਗੀਰਾਂ ਨੂੰ ਲੁੱਟ ਦਾ ਸ਼ਿਕਾਰ ਬਣਾ ਲੈਂਦੀ ਸੀ। ਫਿਲਹਾਲ ਪੁਲਿਸ ਵੱਲੋਂ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਸਾਡੇ ਪੀਸੀਆਰਾਂ ਤੇ ਪੁਲਿਸ 24 ਘੰਟੇ ਚੌਕਸੀ ਵਰਤ ਰਹੀਆਂ ਤੇ ਮਿਤੀ 11/3/24 ਦੀ ਰਾਤ ਨੂੰ ਇੱਕ ਖੇਤਾਰਾਮ ਨਾਂ ਦੇ ਡਰਾਈਵਰ ਨੇ ਪੁਲਿਸ ਪਾਸ ਇਤਲਾਹ ਦਿੱਤੀ ਕਿ ਜਦੋਂ ਉਹ ਟਰੱਕ ਦੇ ਵਿੱਚ ਲੋਡ ਖਾਲੀ ਕਰਕੇ ਡੱਬ ਵਾਲੀ ਸਾਈਡ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਔਰਤ ਨੇ ਹੱਥ ਦੇ ਕੇ ਲਿਫਟ ਲੈਣ ਲਈ ਟਰੱਕ ਨੂੰ ਰੋਕਿਆ ਤੇ ਟਰੱਕ ਰੁਕਦਿਆਂ ਸਾਰ ਹੀ ਔਰਤ ਸਮੇਤ ਦੋ ਨੌਜਵਾਨ ਟਰੱਕ ਦੇ ਵਿੱਚ ਚੜ੍ਹ ਗਏ ਤੇ ਉਹਨਾਂ ਨੇ ਟਰੱਕ ਡਰਾਈਵਰ ਦੀ ਕੁੱਟਮਾਰ ਕਰਕੇ ਤੇ ਉਹ ਤੋਂ ਟਰੱਕ ਡਰਾਈਵਰ ਤੋਂ 65,000 ਰੁਪਏ ਦੀ ਨਕਦੀ ਖੋਹ ਲਈ ਤੇ ਟਰੱਕ ਖੋਹ ਕੇ ਫਰਾਰ ਹੋ ਗਏ। ਤੇ ਜਦੋਂ ਪੁਲਿਸ ਪਾਸ ਇਤਲਾਹ ਮਿਲੀ ਤੇ ਇੱਕਦਮ ਪੀਸੀਆਰ ਤੇ ਪੁਲਿਸ ਪਾਰਟੀਆਂ ਨੇ ਨਾਕਾਬੰਦੀ ਕੀਤੀ ਤੇ ਦੌਰਾਨੇ ਨਾਕਾਬੰਦੀ ਮੁਸਤੈਦੀ ਵਰਤਦਿਆਂ ਹੋਇਆਂ ਉਸ ਟਰੱਕ ਨੂੰ ਕਾਬੂ ਕੀਤਾ, ਜਿਸ ਵਿੱਚੋਂ ਇੱਕ ਨੌਜਵਾਨ ਕ੍ਰਿਸ਼ਨ ਕੁਮਾਰ, ਅੰਮ੍ਰਿਤਪਾਲ ਤੇ ਲੇਡੀਜ਼ ਸਰਬਜੀਤ ਕੌਰ, ਜਿਹੜੇ ਬੀੜ ਤਲਾਅ ਥਾਣਾ ਸਦਰ ਦੇ ਰਹਿਣ ਵਾਲੇ ਆ, ਉਹਨਾਂ ਨੂੰ ਕਾਬੂ ਕਰਕੇ ਉਹਨਾਂ ਤੋਂ ਜਿਹੜਾ ਲੁੱਟਿਆ ਹੋਇਆ 65,000 ਰੁਪਈਆ ਤੇ ਟਰੱਕ ਬਰਾਮਦ ਕਰ ਲਿਆ। ਇਸੇ ਤੇ ਅਧੀਨ ਹੀ ਅਸੀਂ ਮੁਕੱਦਮਾ ਨੰਬਰ 11 ਥਾਣਾ ਆਨੰਦਗੜ੍ਹ ਵਿਖੇ ਦਰਜ ਕਰਕੇ ਤਫਤੀਸ਼ ਵਿੱਚ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਬਰਾਮਦਗੀ ਕੀ ਹੋਈ ਹੈ ਸਰ ਇਹਨਾਂ ਤੋਂ?
ਉਹਨਾਂ ਤੋਂ ਬਰਾਮਦਗੀ 65,000 ਰੁਪਈਆ ਜਿਹੜਾ ਲੁੱਟਿਆ ਸੀਗਾ ਤੇ ਟਰੱਕ ਜਿਹੜਾ ਉਹਨਾਂ ਨੇ ਖੋਹ ਲਿਆ ਸੀ ਤੇ ਹੋਰ ਉਹਨਾਂ ਦੇ ਕੋਲੋਂ ਜਿਹੜੇ ਮੋਬਾਈਲ ਫੋਨ ਤੇ ਜਿਹੜੇ ਹਥਿਆਰ ਬਰਾਮਦ ਕੀਤੇ ਆ ਕੁੱਟਮਾਰ ਕਰਨ ਵਾਲੇ।
ਸਰ, ਹੋਰ ਵੀ ਕਿਤੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ?
ਇਹ ਇਸ ਤੋਂ ਪਹਿਲਾਂ ਇਹ ਜਦੋਂ ਅਸੀਂ ਇਹਨਾਂ ਦਾ ਰਿਕਾਰਡ ਚੈੱਕ ਕੀਤਾ, ਮੁੱਢਲੇ ਤੌਰ ਤੇ ਇਹਨਾਂ ਤੇ ਪਹਿਲਾਂ ਵੀ ਚੋਰੀ ਤੇ ਲੁੱਟ ਖੋਹ ਦੇ ਮੁਕੱਦਮੇ ਦਰਜ ਹੈ।
Thank you.